ٹھیک آ رہا تھا میں آ رہا ہوں ٹار گڈی کوئی نہیں ہو رہا ہے اپاؤ دو اپا کدي گوري ماڻهڻ کي سوندني آ بولڻو بولو اڪڙي ڳالھي ڏي آجي ڏي هڪ منٽ هڪ منٽ هڪ منٽ ਮਾਗਲਾ ਕੀ ਹੋਇਆ ਮੈਨੂੰ ਦੱਸੋਗੇ ਭਾਜੀ ਭਾਜੀ ਇੱਕ ਵਾਰ ਪੜੀ ਕਰਕੇ ਮਾਗਲਾ ਬਰੀਫ ਕਰਨਾ ਹੋਇਆ ਕੀ ਸੀਗਾ ਹੋਇਆ ਕੀ ਹੈ ਭਾਜੀ ਮੈਂ ਕੋਸ਼ਿਸ਼ ਕਰਦਾ ਬੰਦਣਾ ਥੱਲੇ ਥੱਲੇ ਕਰਨਾ ਤੁਹਾਨੂੰ ਬੰਦ ਕਰਾਉਣਾ ਅੱਛਾ ਜੀ ਤੂੰ ਬੰਦਿਆ ਹੋਦਾ ਆਈ ਕੁੜੀਆਂ ਨੂੰ ਗਾਲਾਂ ਕੱਢਣਾ ਦਾ ਮਤਲਬ ਉਹਦਾ ਮਤਲਬ ਹੈ ਗਾਲ ਕੱਢਣਾ ਤੇਰਾ ਥੋੜਾ ਦੰਦਾ ਯਾਰ ਤੂੰ ਵੀ ਗਾਲ ਕਢੀਓ ਉਹ ਵੀ ਨਾ ਤੂੰ ਗਾਉੜ ਚਲ ਦੋ ਕੱਪੇ ਦੋੜੋ ਤੂੰ ਕੁੜੀ ਨੂੰ ਬੁਲਾਉਣਾ ਲੈ ਚੱਲ ਅੱਗੇ ਨੇ ਜੁਨੀਅਰ ਦੇ ਪ੍ਰਧਾਨ ਹਾਂਜੀ ਲੜਕੀ ਦੇ ਨਾਮ ਪੱਤੀ ਪਾਜੀ ਇਹ ਅੱਜ ਕੋਈ ਇਹ ਪਹਿਲੀ ਵਾਰ ਨਹੀਂ ਆ ਇੱਕ ਕਾਰਨਾਮੇ ਸਾਡੇ ਇੱਥੇ ਟੋਲ ਤੇ ਹੁੰਦੇ ਹੀ ਰਹਿੰਦੇ ਤੇ ਮਗਰ ਅੱਜ ਤੁਸੀਂ ਇੱਥੇ ਮੌਜੂਦ ਸੀ ਤਾਂ ਇਹ ਚੀਜ਼ਾਂ ਕੈਮਰੇ ਵਿੱਚ ਕੈਦ ਹੋਈਆਂ ਤੇ ਇਹਨਾਂ ਇਹਨਾਂ ਹੀ ਨਾ ਗੱਲਾਂ ਕਰਕੇ ਟੋਲ ਤੋਂ ਜਿਹੜੀ ਲੜਾਈ ਝਗੜਾ ਹੁੰਦਾ ਜਦੋਂ ਪਹਿਲਾਂ ਗੱਡੀ ਵਾਲਾ ਕੋਈ ਬਦਤਮੀਜ਼ੀ ਕਰਦਾ ਤਾਂ ਫਿਰ ਸਾਨੂੰ ਸਾਡੇ ਸਟਾਫ ਦਾ ਸਾਥ ਦੇਣਾ ਪੈਂਦਾ ਉਹਦੇ ਵਿੱਚ ਫਿਰ ਸਾਨੂੰ ਖਾਸ ਕਰਕੇ ਮੀਡੀਆ ਤੇ ਉਹਨਾਂ ਦੇ ਕਮੈਂਟ ਇਹ ਸਾਬਤ ਕਰ ਦਿੰਦੇ ਆ ਵੀ ਲਾਡੋ ਵਾਲ ਟੋਲ ਤੇ ਤਾਂ ਸਾਰੇ ਗੁੰਡੇ ਹੀ ਆ ਮੰਨ ਲਓ ਕੋਈ ਸਾਡੀ ਇੱਥੇ ਧੀ ਭੈਣ ਨੂੰ ਕੋਈ ਗਲਤ ਕਹੂਗਾ ਤਾਂ ਫਿਰ ਕਿਦਾਂ ਬਖਸ਼ਾਂਗੇ ਅਸੀਂ ਉਹਨਾਂ ਨੂੰ ਸਾਡਾ ਵੀ ਤਾਂ ਬਣਦਾ ਹੈ ਨਾ ਤਾਂ ਫਿਰ ਪਰ ਮਗਰ ਅਸੀਂ ਕਦੇ ਪਹਿਲ ਨਹੀਂ ਇੱਥੋਂ ਟੋਲ ਤੋਂ ਕਦੇ ਕੋਈ ਪਹਿਲ ਨਹੀਂ ਹੁੰਦੀ ਐ ਪਹਿਲੀ ਗਲਤੀ ਉਹਨਾਂ ਦੀ ਫਿਰ ਦੂਜੀ ਕਾਰਵਾਈ ਤਾਂ ਕਰਨੀ ਪੈਂਦੀ ਪਰ ਫਿਰ ਹੁਣ ਅਸੀਂ ਜੋ ਇਹਨਾਂ ਗੱਡੀ ਦਾ ਨੰਬਰ ਨੋਟ ਹੈ ਉਹਨਾਂ ਤੇ ਪੁਲਿਸ ਕਾਰਵਾਈ ਜੋ ਵੀ ਬਣਦੀ ਰਿਪੋਰਟ ਹੈ ਤੇ ਸਾਡੇ ਵੱਲੋਂ ਕੀਤੀ ਹੈ ਓਕੇ ਥੈਂਕ ਯੂ ਜੀ ਹੋਇਆ ਕੀ ਸੀ ਕਰ ਸਰ ਉਹਨਾਂ ਕੋਲ ਸ਼ਿਫ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈ ਕਿ ਪੇਮੈਂਟ ਲੱਗਣੀ ਆ ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਇੱਥੇ ਕਿਉਂ ਨਹੀਂ ਚੱਲਦਾ ਉੱਚੇ ਚ ਬਹੁਤ ਜ਼ਿਆਦਾ ਬੋਲਣ ਲੱਗ ਪਏ ਮੈਂ ਕਿਹਾ ਸਰ ਤੁਸੀਂ ਆਰਾਮ ਨਾਲ ਗੱਲ ਕਰੋ ਮੈਂ ਤੁਹਾਨੂੰ ਕੋਈ ਗਲਤੀ ਨਹੀਂ ਨਹੀਂ ਕਿਹਾ ਹੈਗਾ ਜੇ ਮੈਂ ਤੁਹਾਨੂੰ ਕੋਈ ਗਲਤ ਕਿਹਾ ਤੁਸੀਂ ਆਫਿਸ ਜਾ ਕੇ ਮੈਂ ਗੱਲ ਕਰ ਲਓ ਕਹਿੰਦਾ ਤੂੰ ਕੌਣ ਹੁੰਨੀ ਆ ਮੈਨੂੰ ਇੰਨੀ ਗੱਲ ਕਹਿਣ ਵਾਲੀ ਉਹ ਗਾਲ੍ਹਾਂ ਕੱਢਣ ਲੱਗ ਪਏ ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ ਬੱਸ ਮੈਨੂੰ ਉਹਨਾਂ ਨੇ ਇੰਨੇ ਕਾਲੇ ਕਿਹਾ ਸੀ ਕਿ ਕਿ ਇੱਥੇ ਨਹੀਂ ਐਗਜ਼ਾਮਸ਼ਨ ਹੈ ਕਿ ਮੈਂ ਫालतू ਨੂੰ ਕੁਝ ਨਹੀਂ ਬੋਲੀ ਸੀਗੀ ਪਰ ਉਹ ਮੈਨੂੰ ਧਾਦਾ ਗਾਲਾ ਕੱਢਣ ਦਾ ਆਪੇ ਪਰ ਮੈਂ ਤੁਹਾਡੇ ਨਾਲ ਮਿਸਕ ਕੀਤਾ ਗਿਆ ਗਾਲਾ ਕੱਢੀਆਂ ਕਿ ਕੀ ਚਾਹੁੰਦੇ ਕਿ ਸਰਕਾਰ ਤੋਂ ਹੀ ਮੰਗਦੇ ਤੇ ਪੂਰ ਸਪ੍ਰਸ਼ਾਸਨ ਤੋਂ ਹੀ ਮੰਗਦੇ ਸਰ ਮੈਂ ਇਹ ਹੀ ਚਾਹੁੰਦੀ ਆ ਕਿ ਸਾਰੀ ਸੇਫਟੀ ਸਾਡੀ ਸੇਫਟੀ ਹੋਵੇ ਸਾਡੇ ਕੋਲ ਤੇ ਬਸ ਉਹਨੂੰ ਜੋ ਤੇ ਬਣਦੀ ਕਾਰਜ ਉਹ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ ਉਹ ਤਾਂ ਉਹ ਐਸੇ ਦੇਖੇ ਗਏ ਨੇ ਕਿ ਉਹ ਬੱਜ ਗਏ ਉਹ ਬੈਰੀਕਡ ਤਾਂ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੰਬ ਬੈਰੀਅਰ ਤੋੜ ਕੇ ਬੈਰੀਕਡ ਸਰਕ ਕਰਕੇ ਉਹ ਚੱਲ ਗਏ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਆ ਵੀ ਕੌਣ ਸੀ ਕਿੱਥੇ ਦੇ ਰਹਿਣ ਵਾਲੇ ਤੁਸੀਂ ਮੈਡਮ ਸਰ ਮੈਨੂੰ ਨਹੀਂ ਪਤਾ ਮੈਡਮ ਮੈਡਮ ਦੇਖਿਆ ਜਾਵੇ ਜਦੋਂ ਐ ਤੁਸੀਂ ਉਹਨਾਂ ਕੋਲ ਪੈਸੇ ਮੰਗਣ ਦੀ ਕੀਤੀ ਉਹ ਗੱਡੀ ਦੇ ਵਿੱਚੋਂ ਬਾਹਰ ਆ ਕੇ ਕੋਈ ਹੱਥ ਪਾਈ ਉਹਨੇ ਕੀਤੀ ਹੈ ਕੀ ਤੁਨੇ ਹਾਂਜੀ ਸਰ ਉਹ ਬਹੁਤ ਰੋਡਲੀ ਬੋਲਦੇ ਸੀ ਕਿ ਤਾਂ ਮੈਂ ਉਹਨਾਂ ਨੂੰ ਪਿਆਰ ਨਾਲ ਹੀ ਫੇਰ ਵੀ ਉਹਨੂੰ ਮੈਂ ਪਿਆਰ ਨਾਲ ਕਿਹਾ ਕਿ ਸਰ ਤੁਸੀਂ ਇਹਦਾ ਨਾ ਕਰੋ ਤੁਸੀਂ ਆਫਿਸ ਜਾ ਕੇ ਗੱਲ ਕਰੋ ਪਰ ਉਹ ਫੇਰ ਵੀ ਮੈਨੂੰ ਬਹੁਤ ਜਿਆਦਾ ਗੰਦਾ ਗੰਦਾ ਬੋਲ ਰਹੇ ਨੇ ਜਦੋਂ ਇਹ ਇਕੱਲਾ ਹੀ ਉਤਰਿਆ ਸੀ ਤੇ ਨਾਲ ਹੋਰ ਬੰਦੇ ਵੀ ਸੀਗੇ ਉਹਨਾਂ ਦੀ ਜਿੰਨੀ ਵੀ ਫੈਮਿਲੀ ਸੀਗੇ ਸਾਰੇ ਉਤਰੀ ਸੀ ਆਪਣਾ ਮੈਡਮ ਜਾਂਦੇ ਕੋਈ ਆਪਣਾ ਪੈਸੇ ਵਗੈਰਾ ਦੇ ਕੇ ਗਿਆ ਤੁਹਾਨੂੰ ਨਹੀਂ ਸਰ ਕੁਝ ਨਹੀਂ ਦੇਕਾ ਕਰਕੇ ਗਿਆ ਹਾਂਜੀ ਸਰ ਨਾਲ ਨਾਲ ਇਹ ਵੀ ਦੇਖਿਆ ਜਾਨੀ ਆਪਣਾ ਬੈਲ ਲੈਟਰ ਵੀ ਜਾਨੀ ਚੱਕ ਕੇ ਗਏ ਗੂਮ ਵੀ ਤੋੜ ਕੇ ਗਏ ਬਰਗੇਟ ਸਾਈਡ ਕਰਕੇ ਆਪਣੇ ਆਪ ਹੀ ਉਹ ਚੱਲ ਗਏ ਉਹਨਾਂ ਨੂੰ ਕਿਸੇ ਨੇ ਨਹੀਂ ਕੱਟਿਆ ਹਾਂਜੀ ਸਰ ਕਿਤੇ ਜਾਵਾਂਗੇ ਠੀਕ ਹੈ ਮਾਮਲਾ ਕੀ ਪੂਰਾ ਮਾਮਲਾ ਦੱਸੋ ਮਾਮਲਾ ਦਾ ਮੈਨੂੰ ਵੀ ਹੁਣੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰਡ ਦਿਖਾ ਰਿਆ ਸੀ ਬੱਚੀ ਨੇ ਬਹੁਤ ਜ਼ਿਆਦਾ ਮਿਸਬੀਹ ਕੀਤਾ ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਅਸੀਂ ਅਗੇਂਸਟ ਐਕਸ਼ਨ ਵੀ ਲਵਾਂਗੇ ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ ਤੇ ਸ਼ਾਇਦ ਮੀਡੀਆ ਤੁਸੀਂ ਸਾਹਮਣੇ ਹੀ ਸੀ ਹੁਣ ਤਾਂ ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ ਠੀਕ ਹੈ ਜੀ ਇਹ ਸਟਾਫ ਹੈ ਕੁੜੀਆਂ ਵੀ ਘਰੋਂ ਕੰਮ ਕਰਨ ਨਹੀਂ ਆਉਂਦੀਆਂ ਆ ਜੇ ਕਿਸੇ ਨੂੰ ਕੋਈ ਦਿੱਕਤ ਆ ਤੁਸੀਂ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ ਉੱਥੇ ਸਾਰਾ ਸਟਾਫ ਹੁੰਦਾ ਸਾਰੇ ਪੰਜਾਬੀ ਸਟਾਫ ਆਪਣਾ ਠੀਕ ਆ ਜੀ ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਹੈ ਤੇ ਆਪਾਂ ਇਹ ਹੀ ਕਹਨੇ ਜਾਂਦੇ ਯੂਜ਼ਰ ਨੂੰ ਵੀ ਕਿ ਤੁਸੀਂ ਉਸ ਹਾਵਨਾ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸੀਨੀਅਰ ਨਾਲ ਗੱਲ ਕਰ ਲਓ ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ ਠੀਕ ਆ ਜੀ ਤੇ ਸਰ ਸਰ ਦੇਖਿਆ ਜਾਂਦਾ ਕਿ ਇਹ ਕੁੜੀ ਦੇ ਉੱਤੇ ਇਹ ਨਹੀਂ ਕਿ ਇਹ ਬਦਮਿਸ਼ਤੀ ਵੀ ਕਰਕੇ ਜਾਂ ਗਾਲੀ ਗੋਚੀ ਵੀ ਕਰਕੇ ਗਿਆ ਹੈਗਾ ਤੇ ਆਪਣਾ ਕੁੜੀ ਹੈ ਵਿਚਾਰੀ ਉਹ ਕੁੜੀ ਨੇ ਸਿਰਫ ਇੱਕ ਆਪਣਾ ਉਹ ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ ਜੀ ਜੇ ਦੋ ਅੱਗੇ ਆਪਣਾ ਟਾਰਗੇਟ ਹੈ ਤੇ ਉਸ ਤੋਂ ਬਾਅਦ ਉਹ ਜਿਹੜਾ ਬੰਦਾ ਹੈਗਾ ਸੀ ਉਹ ਕੁੜੀ ਨੇ ਬਦਤਮੀਜ਼ੀ ਕਰਕੇ ਬੈਕਲੈਟਰ ਕਰਕੇ ਗਿਆ ਹੋਇਆ ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ ਇਹ ਤਾਂ ਤੁਹਾਡੇ ਸਾਹਮਣੇ ਹੋਇਆ ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ ਠੀਕ ਹੈ ਜੀ ਜਿਹੜੀ ਜਿਹੜੀ ਉਹ ਕਾਰਵਾਈ ਤਾਂ ਪਰ ਬੈਠ ਕੇ ਆਪਣੇ ਸੀਨੀਅਰ ਨਾਲ ਗੱਲ ਕਰਕੇ ਵੀਡੀਓ ਕਢਾ ਕੇ ਕਰਾਂਗੇ ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ ਉਹ ਐਗਜ਼ੈਂਪਸ਼ਨ ਤੇ ਤਰੂ ਜੇ ਐਗਜ਼ੈਂਪਸ਼ਨ ਨਹੀਂ ਹੈ ਤਾਂ ਫਿਰ ਉਹ ਕੁੜਕੀ ਦੇਗੀ ਤਾਂ ਉਹ ਦਿੱਕਤ ਆਉਦੇ ਲਈ ਵੀ ਇਸ ਲਈ ਚਾਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਤੇ ਮੈਨੇਜਰ ਸਾਹਿਬ ਹੁੰਦੇ ਆ ਗੱਲ ਕਰ ਲੈ ਉਹਨਾਂ ਨਾਲ ਜਾਂ ਮੈਂ ਬੈਠਾ ਹੁੰਦਾ ਜਾਂ ਕੋਈ ਹੋਰ ਸੀਨੀਅਰ ਮੈਨੇਜਰ ਬੈਠੇ ਹੁੰਦੇ ਆ ਉਹਨਾਂ ਨਾਲ ਗੱਲ ਕਰ ਸਕਦੇ ਨੇ ਠੀਕ ਹੈ ਜੀ ਪਰ ਕਿਤਨੇ ਕਿਤੇ ਲੇਡੀਜ਼ ਜਿਹੜੀ ਆ ਕੰਮ ਕਰਦੀ ਆ ਜਿੱਦੋਂ ਉਹ ਕੋਟੀ ਦੀ ਲੋਡ ਹੁੰਦੀ ਆ ਤਾਂ ਤੁਹਾਡਾ ਸਟਾਫ ਵੀ ਮੁੱਕ ਤੇ ਮਤਲਬ ਘੱਟ ਸੀਗਾ ਨਹੀਂ ਸਟਾਫ ਐਸੇ ਇਸ 10 ਮਿੰਟ ਇਸ ਗੱਲ ਨੂੰ ਦੇਖੋ ਇਹ ਇਨ ਬਿਟਵੀਨ ਦੋ ਦਾ ਕਿ ਇੱਕ ਤੋਂ ਦੋ ਡੇਢ ਤੋਂ 2.5 ਵਜੇ ਲੰਚ ਦਾ ਟਾਈਮ ਹੁੰਦਾ ਸਟਾਫ ਥ ਠੀਕ ਹੈ ਜੀ ਕਿਉਂਕਿ 8 ਘੰਟੇ ਸਟਾਫ ਕੰਮ ਕਰਦਾ ਖਾਣਾ ਖਾਣ ਤਾਂ ਜਾਣਾ ਹੀ ਉਹਨੇ ਠੀਕ ਹੈ ਜੀ ਅਨ ਸਟਾਫ ਤੋਂ ਬਹੁਤ ਹੀ ਦੇਖ ਸਕਦੇ ਹੋ ਸਟਾਫ ਤਾਂ ਪਰਬੂ ਹੋ ਰਾ ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਫੇਗਣੇ ਜੀ ਟੋਲ ਵਾਲੇ ਗੁੰਡਾਗਰਦੀ ਕਰਦੇ ਆ ਇਹ ਜੇ ਚਾਰ ਬੱਚੇ ਇਕੱਠੇ ਹੋ ਜਾਣ ਫਿਰ ਟੋਲ ਵਾਲੇ ਦੀ ਗੁੰਡਾਗਰਦੀ ਬਣ ਜਾਂਦੀ ਹੈ ਜੀ ਹਾਂਜੀ ਹਾਂਜੀ ਸਰ ਕਾਰਵਾਈ ਕਰਾਈ ਜਾਊਗੀ ਬਿਲਕੁਲ ਬਿਲਕੁਲ ਕਰਾਂਗੇ ਜੀ ਠੀਕ ਹੈ ਧੰਨਵਾਦ ਬੱਸ ਕਰ ਇਹ ਗੱਲ ਕੀ ਹੋਈ ਹੈ ਮੈਂ ਕਿਹਾ ਤੁਸੀਂ ਸ਼ਰਮ ਨਾਲ ਬੋਲਣਾ ਕਦੋਂ